ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਅਠਤਾਲੀ ਘੰਟਿਆਂ ਦੀ ਮੌਸਮ ਦੀ, ਯਾਨੀ ਕਿ ਪੰਜਾਬ ਦਾ ਮੌਸਮ ਅੱਜ ਤੇ ਕੱਲ੍ਹ ਇਕੱਤੀ ਅਗਸਤ ਤੱਕ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਕਿੰਨੇ ਕੁ ਆਸਾਰ ਨੇ, ਮੌਨਸੂਨ ਦੇ ਕਿੰਨੇ ਕੁ ਮੀਂਹ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਲਈ ਦੀਆਂ ਜੋ ਲਾਈਵ ਤੇ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਪੰਜਾਬ ਦੇ ਵਿੱਚ ਬੱਦਲਵਾਈ ਬਣੀ ਹੋਈ ਆ, ਖਾਸ ਕਰ ਮਾਝਾ ਖੇਤਰ ਦੇ ਵਿੱਚ ਆਉਂਦੇ ਘੰਟਿਆਂ ਦੇ ਵਿੱਚ ਮੀਂਹ ਪਹੁੰਚਣਗੇ। ਸੋ ਆਉਂਦੇ ਜਿਹੜੇ ਅਠਤਾਲੀ ਘੰਟੇ ਨੇ, ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਤੇ ਅੱਜ ਵੀ ਮੀਂਹ ਕਾਫੀ ਖੇਤਰਾਂ ਤੱਕ ਪਹੁੰਚ ਕਰਨਗੇ। ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਜਿਹੜੇ ਕਿ ਮੁੱਖ ਰੂਪ ਦੇ ਨਾਲ ਮਾਝਾ ਤੇ ਮਾਲਵੇ ਦੇ ਖੇਤਰਾਂ ਨੂੰ ਕਵਰ ਕਰ ਸਕਦੇ ਨੇ। ਜਿਹੜਾ ਇੱਕ ਪੱਛਮੀ ਸਿਸਟਮ ਗਰਾਊਂਡ ਲੈਵਲ ਤੇ ਇਸ ਵੇਲੇ ਸਰਗਰਮ ਹੈ ਤੇ ਇਹ ਸਿਸਟਮ ਦੇ ਸਦਕਾ ਆਉਂਦੇ ਦਿਨਾਂ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣਗੇ, ਕਿਉਂਕਿ ਇਸ ਵੇਲੇ ਪੰਜਾਬ ਦੇ ਕਾਫੀ ਜ਼ਿਲ੍ਹੇ ਜਿਹੜੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਪਰ ਇਹ ਸਿਸਟਮ ਕਿਤੇ ਨਾ ਕਿਤੇ ਰਾਹਤ ਬਚਾਅ ਕਾਰਜਾਂ ਦੇ ਵਿੱਚ ਵਿਘਨ ਪਾਵੇਗਾ। ਸੋ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ ਜੀ, ਉਹਨਾਂ ਦੇ ਵਿੱਚ ਫਾਜ਼ਿਲਕਾ, ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਜਲਾਲਾਬਾਦ, ਮਾਨਸਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹ ਖੇਤਰ ਤਿਆਰ ਰਹਿਣ, ਇੱਥੇ ਭਾਰੀ ਮੀਂਹ ਪਹੁੰਚਣਗੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ। ਇਹ ਅੱਜ ਵੀ ਲੱਗ ਸਕਦੇ ਨੇ, ਕੱਲ੍ਹ ਵੀ ਲੱਗ ਸਕਦੇ ਨੇ, ਪਰਸੋਂ ਵੀ ਲੱਗ ਸਕਦੇ ਨੇ। ਫਿਲਹਾਲ ਅਗਲੇ ਅਠਤਾਲੀ ਘੰਟੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਜਾ ਰਹੇ ਨੇ। ਇਸ ਤੋਂ ਇਲਾਵਾ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਡੇਰਾਬੱਸੀ, ਰੋਪੜ, ਲੁਧਿਆਣੇ ਦੇ ਪੂਰਬੀ ਭਾਗ, ਸਮਰਾਲਾ ਹੋ ਗਿਆ, ਮਾਛੀਵਾੜਾ, ਕੋਹਾੜਾ, ਦੋਰਾਹਾ, ਸਾਹਨੇਵਾਲ, ਖੰਨਾ, ਪੈਲ, ਸਰਹੰਦ, ਇਹਨਾਂ ਸਾਰੇ ਖੇਤਰਾਂ ਤੱਕ ਮੀਂਹ ਪਹੁੰਚਣਗੇ। ਸ੍ਰੀ ਫਤਿਹਗੜ੍ਹ ਸਾਹਿਬ ਦੇ ਪੂਰਬੀ ਖੇਤਰ, ਬੱਸੀ ਪਠਾਣਾ, ਖਮਾਣੋ, ਸਮਰਾਲੇ ਦੇ ਪੂਰਬੀ ਭਾਗ, ਇਹਨਾਂ ਖੇਤਰਾਂ ਤੱਕ ਮੀਂਹ ਤਾਬੜਤੋੜ ਪਹੁੰਚਣਗੇ, ਯਾਨੀ ਕਿ ਭਾਰੀ ਮੀਂਹ ਦੇ ਆਸਾਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਣੇ ਹੋਏ ਨੇ। ਇਸ ਤੋਂ ਇਲਾਵਾ ਜਿਹੜੇ ਰੈਲੀ ਇੱਧਰ ਖੇਤਰ ਰਹਿ ਗਏ ਆਪਣੇ ਦੁਆਬੇ ਦੇ, ਹੁਸ਼ਿਆਰਪੁਰ ਹੋ ਗਿਆ ਜ਼ਿਲ੍ਹਾ ਅਤੇ ਇੱਧਰ ਜਲੰਧਰ ਦੇ ਪੱਛਮੀ ਭਾਗ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ। ਨਵੇਂ ਸ਼ਹਿਰ ਦੇ ਵੀ ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਪਹੁੰਚਣ ਦੇ ਆਸਾਰ ਨੇ। ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪਹੁੰਚਣ ਦੇ ਆਸਾਰ ਨੇ। ਡੈਮਾਂ ਵਾਲੀ ਗੱਲ ਕਰੀਏ ਜੀ, ਭਾਖੜੇ ਡੈਮ ਤੋਂ ਪਾਣੀ ਐਜ਼ it ਉਸੇ ਤਰ੍ਹਾਂ ਰਿਲੀਜ਼ ਕੀਤਾ ਜਾ ਰਿਹਾ ਜਿਵੇਂ ਪਹਿਲਾਂ ਕੀਤਾ ਜਾ ਰਿਹਾ ਸੀ। ਪਾਣੀ ਵਧਾ ਕੇ ਛੱਡਣ ਦਾ ਹਾਲੇ ਕੋਈ ਐਲਾਨ ਨਹੀਂ ਕੀਤਾ ਗਿਆ। ਪੰਜਾਹ ਹਜ਼ਾਰ ਕਿਊਸਕ ਪਾਣੀ ਰੈਗੂਲਰ ਛੱਡਿਆ ਜਾ ਰਿਹਾ। ਇੱਕ ਲੱਖ ਕਿਊਸਕ ਪਾਣੀ ਅੱਗੇ ਇੱਧਰ ਬਿਆਸ ਦੇ ਵਿੱਚ ਛੱਡਿਆ ਜਾ ਰਿਹਾ ਅਤੇ ਇਸੇ ਤਰ੍ਹਾਂ ਥੀਨ ਡੈਮ ਦੇ ਵਿੱਚ ਵੀ ਕੋਈ ਆਸਾਰ ਅਪਡੇਟ ਨਹੀਂ ਹੈ ਕਿ ਪਾਣੀ ਉੱਥੇ ਵਧਾ ਕੇ ਰਿਲੀਜ਼ ਕੀਤਾ ਜਾਵੇ, ਉਸੇ ਤਰ੍ਹਾਂ ਛੱਡਿਆ ਜਾ ਰਿਹਾ ਜਿਵੇਂ ਪਿੱਛੇ ਛੱਡਿਆ ਜਾ ਰਿਹਾ ਸੀ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਤੀਹ ਅਗਸਤ ਦੀ ਤਰੀਕ ਪਈ ਹੋਈ ਆ। ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। ਵੈਰੀ ਹੈਵੀ ਰੇਨ ਦੇ ਅੱਜ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਅੱਜ ਪੰਜਾਬ ਦੇ ਕਾਫੀ ਭਾਗਾਂ ਦੇ ਵਿੱਚ ਮੀਂਹ ਤਾਬੜਤੋੜ ਪਹੁੰਚਣਗੇ। ਇਕੱਤੀ ਤਰੀਕ ਨੂੰ, ਇੱਕ ਸਤੰਬਰ ਨੂੰ ਵੀ ਹੈਵੀ ਰੇਨ ਦੇ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰਨਗੇ। ਸੋ ਵੱਡੇ ਪੱਧਰ 'ਤੇ ਮੀਂਹ ਇਹ ਲੱਗਣ ਜਾ ਰਹੇ ਨੇ। ਸ਼ੁਕਰੀਆ।